ਜੇ ਤੁਹਾਨੂੰ ਵੀ forties and fifties ਦੇ ਦਹਾਕੇ ਦਾ ਲਹਿੰਦਾ ਤੇ ਚੜ੍ਹਦਾ ਪੰਜਾਬ ਪਸੰਦ ਹੈ, ਜੇ ਤੁਹਾਨੂੰ ਵੀ ਉਸ ਦੌਰ ਦੇ ਕਿੱਸੇ ਕਹਾਣੀਆਂ ਬੇਹੱਦ ਪਸੰਦ ਨੇ, ਤਾਂ ਤਿਆਰ ਹੋ ਜਾਓ, ਕਿਉਂਕਿ tanu grewal ਐਂਡ nirvair pannu ਲੈ ਕੇ ਆ ਰਹੇ ਨੇ ਬੇਹੱਦ ਪਿਆਰੀ ਜੀ ਲਵ ਸਟੋਰੀ ਫ਼ਿਲਮ soohe ve cheere waleya ਦੇ ਥਰੂ। ਜੀ ਹਾਂ, ਜਿਸ ਦਾ ਹਾਲ ਫਿਲਹਾਲ ਹੀ ਟ੍ਰੇਲਰ ਰਿਲੀਜ਼ ਹੋਇਆ ਤੇ ਇੱਕ ਝਲਕ ਮਾਰਦੇ ਆ ਇਸ ਦੇ ਟ੍ਰੇਲਰ ਤੇ। ਇਸ ਟ੍ਰੇਲਰ ਨੂੰ ਵੇਖ ਕੇ ਲੱਗਦਾ ਹੈ ਕਿ soohe ve cheere waleya ਇੱਕ ਰੋਮਾਂਟਿਕ ਡਰਾਮਾ ਫ਼ਿਲਮ ਹੋਣ ਵਾਲੀ ਹੈ, ਜਿੱਥੇ ਪਾਕ ਇਸ਼ਕ ਮੁਹੱਬਤ ਦੀਆਂ ਗੱਲਾਂ ਤੇ ਪੰਜਾਬੀ ਸੰਸਕ੍ਰਿਤੀ ਦੇ ਪੁਰਾਣੇ ਰੰਗ ਵੀ ਨਜ਼ਰ ਆਉਣਗੇ। nirvair pannu ਅਤੇ tanu grewal ਫਰੈਸ਼ ਜੋੜੀ ਦਰਸ਼ਕਾਂ ਨੂੰ ਮਿਲਣ ਜਾ ਰਹੀ ਹੈ, ਜਿਸ ਦੇ ਚੱਲਦੇ ਦਰਸ਼ਕ ਕਾਫੀ ਐਕਸਾਈਟਿਡ ਨੇ। nirvair pannu ਫ਼ਿਲਮ ਦੇ ਵਿੱਚ ਚੜ੍ਹਦੇ ਪੰਜਾਬ ਦਾ ਨੌਜਵਾਨ ਗੱਭਰੂ ਤੇ tanu grewal ਲਹਿੰਦੇ ਪੰਜਾਬ ਦੀ ਸੋਹਣੀ ਮੁਟਿਆਰ ਦੇ ਕਿਰਦਾਰ ਵਿੱਚ ਨਜ਼ਰ ਆਉਣ ਵਾਲੀ ਹੈ। ਵਿਜ਼ੂਅਲਸ ਬੜੇ ਸ਼ਾਨਦਾਰ ਨੇ। ਪੰਜਾਬ ਦੇ ਖੇਤਾਂ ਤੋਂ ਲੈ ਕੇ ਲਾਹੌਰ ਦੇ ਰੰਗਾਂ ਤੱਕ ਸਿਨੇਮੈਟੋਗ੍ਰਾਫੀ ਨੇ ਹਰ ਸੀਨ ਨੂੰ ਉਭਾਰਿਆ ਹੈ। ਫ਼ਿਲਮ ਨੂੰ ਡਾਇਰੈਕਟ ਕੀਤਾ ਹੈ ਜਨਜੋਤ ਸਿੰਘ ਨੇ, ਜੋ ਇਸ ਤੋਂ ਪਹਿਲਾਂ ਕਈ ਖੂਬਸੂਰਤ ਫਿਲਮਾਂ ਪੰਜਾਬੀ ਇੰਡਸਟਰੀ ਦੀ ਝੋਲੀ ਪਾ ਚੁੱਕੇ ਨੇ। ਤੇ ਫ਼ਿਲਮ ਦੇ ਰਾਈਟਰ ਨੇ ਗਾਇਕ ਤੇ ਲਿਰਿਸਿਸਟ ਬੀਰ ਸਿੰਘ, ਜਿਨ੍ਹਾਂ ਦੀ ਬਤੌਰ ਫ਼ਿਲਮ ਰਾਈਟਰ ਇਹ ਪਹਿਲੀ ਫ਼ਿਲਮ ਹੈ। ਇਸ ਦੇ ਨਾਲ ਹੀ ਬੀਰ ਸਿੰਘ ਇਸ ਫ਼ਿਲਮ ਦੇ ਵਿੱਚ ਇੱਕ ਅਹਿਮ ਕਿਰਦਾਰ ਨਿਭਾਉਂਦੇ ਵੀ ਦਿਖਾਈ ਦੇਣਗੇ। ਫ਼ਿਲਮ ਵਿੱਚ ਚੜ੍ਹਦੇ ਤੇ ਲਹਿੰਦੇ ਪੰਜਾਬ ਦੀ ਗੱਲ ਤਾਂ ਕੀਤੀ ਹੀ ਗਈ ਹੈ, ਨਾਲ ਹੀ ਟ੍ਰੇਲਰ ਦੇ ਵਿੱਚ ਸੰਤਾਲੀ ਦੀ ਝਲਕ ਵੀ ਨਜ਼ਰ ਆ ਰਹੀ ਹੈ। ਫ਼ਿਲਮ ਦਸ ਅਕਤੂਬਰ ਨੂੰ ਰਿਲੀਜ਼ ਹੋ ਰਹੀ ਹੈ ਸਿਨੇਮਾ ਘਰਾਂ ਦੇ ਵਿੱਚ। ਤੁਸੀਂ ਫ਼ਿਲਮ ਦੇ ਲਈ ਕਿੰਨੇ ਐਕਸਾਈਟਿਡ ਹੋ, ਕਮੈਂਟਸ ਵਿੱਚ ਜ਼ਰੂਰ ਸ਼ੇਅਰ ਕਰਿਓ।